ਸਤਿ ਸ੍ਰੀ ਅਕਾਲ।
ਚਾਰ ਦੰਦ ਦਾ ਮੂੰਹ।
ਠੀਕ ਹੈ।
ਦੂਜਾ ਸੂਆ ਹੁਣ ਸੂਈ ਹੈ।
ਕੋਈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਡੱਬਵਾਲੀ ਮੰਡੀ ਦੇ ਉੱਤੇ। ਇਹ ਮੰਡੀ ਹੈ ਜੀ ਹਰਿਆਣੇ ਤੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਲੱਗਦੀ ਹੈ। ਤੇ ਪਹਿਲਾਂ ਆਪਾਂ ਗਾਂ ਦਾ ਤੋਰਾ ਦੇਖਦੇ ਹਾਂ ਜੀ। ਦੇਖੋ ਕਿੰਨਾ ਵਧੀਆ ਤੋਰਾ ਹੈਗਾ, ਲੇਵਾ ਦੇਖੋ ਕਿੱਡਾ ਹੈਗਾ ਤੇ ਥਣਾਂ ਦਾ ਸਾਈਜ਼ ਚੈੱਕ ਕਰੋ ਜੀ। ਸਾਰੇ ਪਾਸੋਂ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ। ਚੰਗਾ ਮੋਟਾ ਤਕੜਾ ਲੇਵਾ ਹੈਗਾ, ਚੰਗੇ ਥਣਾਂ ਦੇ ਵਿੱਚ ਗੈਪ ਹੈ।
ਇਹਦਾ ਬੱਚੀ ਆ ਜੀ, ਪਰਸੋਂ ਹੀ ਸੂਈ ਆ ਜੀ।
ਤੇ ਦੁੱਧ ਵੀ ਦੇਖੋ ਥਣਾਂ ਦੇ ਵਿੱਚੋਂ ਕਿਵੇਂ ਚੋ ਰਿਹਾ ਹੈਗਾ।
ਉਹਦਾ 1.25 ਹੈ। ਇਹਦਾ 24 ਕਿਲੋ ਬੋਲੀ ਤਿਆਰ ਹੈ। ਉਹਦਾ ਹੈਗਾ 32 33 ਕਿਲੋ। ਉਹਨੂੰ ਹੋ ਗਏ ਅੱਜ 12 ਦਿਨ ਸੂਈ ਨੂੰ।
ਤੇ ਇਹ ਬਾਈ ਹੋਰੀ ਲੈ ਕੇ ਆਏ ਨੇ ਜੀ ਇੱਥੇ ਦੋ ਗਾਈਆਂ।
ਇਹਦੇ ਮਗਰ ਬੱਸੀ ਆ ਜੀ।
ਤੇ ਇਹ ਆਪਣਾ ਜੀ ਦੂਜੀ ਗਾਂ ਹੈ, ਇਹ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ।
ਇਹਦਾ 1.15 ਜੀ।
ਚੰਗੀ ਮੋਟੀ ਲੇਵੇ ਦੀ ਗਾਂ ਹੈ ਜੀ, ਕਾਲੇ ਰੰਗ ਦੀ ਮੱਝ ਗਾਂ। ਤੇ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ। ਬਹੁਤ ਸੋਹਣੀਆਂ ਟੌਪ ਦੀਆਂ ਇਹ ਗਾਈਆਂ ਲੈ ਕੇ ਆਏ ਨੇ। ਤੇ ਮੰਡੀ ਵੀ ਅੱਜ ਬਹੁਤ ਭਰੀ ਹੈ, ਕਿਉਂਕਿ ਇੱਥੇ ਅੱਜ ਮੰਡੀ ਦਾ ਭਾਅ ਬੜਾ ਵਧੀਆ ਹੈਗਾ, ਚੰਗੇ ਰੇਟ ਤੇ ਪਸ਼ੂ ਮਿਲ ਰਹੇ ਨੇ।
ਉਹ ਵੀ ਆਪਣੀ ਹੈ। ਉਹ ਦੂਜਾ ਸੂਆ, ਚਾਰ ਦੰਦ ਦੀ ਆ ਮੂੰਹ।
ਤੇ ਇਹ ਆਪਣੀਆਂ ਦੋ ਗਾਈਆਂ ਬਾਈ ਹੋਰੀ ਲੈ ਕੇ ਆਏ ਨੇ ਤੇ ਸੱਜਰ ਸੂਈਆਂ ਨੇ। ਆਪਾਂ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਆਪਣਾ ਰੇਸ਼ਮ ਸਿੰਘ ਆ ਜੀ।
ਰੇਸ਼ਮ ਸਿੰਘ।
ਹਾਂਜੀ, ਆਪਣਾ ਭਾਈ ਭਗਤ ਆ ਜੀ।
ਕਿਹੜਾ ਪਿੰਡ ਹੈ ਜੀ? ਭਾਈ ਭਗਤਾ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ ਜੀ, ਜ਼ਿਲ੍ਹਾ ਬਠਿੰਡਾ। ਤੇ ਬਾਈ ਜੀ ਅੱਜ ਤੁਸੀਂ ਇੱਥੇ, ਤੁਸੀਂ ਦੱਸਿਆ ਵੀ ਅਸੀਂ ਦੋ ਗਾਈਆਂ ਲੈ ਕੇ ਆਏ ਹਾਂ।
ਹਾਂਜੀ ਹਾਂਜੀ
ਪਹਿਲਾਂ ਆਪਾਂ ਇਸ ਗਾਈ ਦੀ ਜਾਣਕਾਰੀ ਲੈਂਦੇ ਹਾਂ।
ਹਾਂਜੀ।
ਇਹ ਕਿੰਨਵੇਂ ਸੂਏ ਗਾਂ ਹੈ ਜੀ?
ਇਹ ਦੂਜਾ ਸੂਆ ਜੀ, ਇਹਨੂੰ ਹਫਤਾ ਹੋਇਆ ਸੂਈ ਨੂੰ।
ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਹਾਂਜੀ, ਚਾਰ ਦੰਦ ਦਾ ਮੂੰਹ।
ਚਾਰ ਦੰਦ ਹੈ ਜੀ, ਇੱਕ ਹਫ਼ਤਾ ਹੋਇਆ ਸੂਈ ਨੂੰ ਤੇ ਦੂਜਾ ਸੂਆ ਹੈ।
ਹਾਂ, ਦੂਜਾ ਸੂਆ ਹੈ। ਹਾਂਜੀ,
ਤੇ ਬਾਈ ਜੀ ਇਹਦੇ ਮਗਰ ਬੱਚਾ ਕੀ ਹੈਗਾ, ਮਾੜਾ ਦਿਖਾਓਗੇ?
ਬੱਸਾ ਹੈ ਜੀ ਇਹਦੇ ਮਗਰ। ਹਾਂਜੀ,
ਲਓ ਜੀ ਬੱਚਾ ਦੇਖ ਸਕਦੇ ਆ, ਇੱਕ ਹਫ਼ਤਾ ਹੋਇਆ ਗਾਂ ਸੂਈ ਨੂੰ ਤੇ ਵਧੀਆ ਤੰਦਰੁਸਤ ਬੱਚਾ ਹੈਗਾ ਤੇ ਤੰਦਰੁਸਤੀ ਉਹਦੀ ਮਾਂ ਹੈਗੀ। ਲੇਵਾ ਲੂਵਾ ਚੈੱਕ ਕਰਦੇ ਆ ਜੀ, ਦੇਖੋ ਬਹੁਤ ਸੋਹਣਾ ਲੇਵਾ, ਪੂਰਾ ਵੱਡਾ ਲੇਵਾ ਹੈਗਾ ਤੇ ਥਣਾਂ ਦੇ ਵਿੱਚੋਂ ਦੁੱਧ ਵੀ ਚੋ ਰਿਹਾ ਹੈਗਾ। ਦੇਖੋ ਠੰਡੀ ਸੀਲ ਗਾਂ ਹੈਗੀ,
ਠੰਡੀ ਠੰਡੀ ਸੀਲ ਬਹੁਤ ਹੈ ਜੀ, ਦੋਨੇ ਪਾਸੇ ਬਹਿ ਕੇ ਚੋਈ ਜਾਓ।
ਬਹੁਤ ਠੰਡੀ ਗਾਂ ਹੈਗੀ। ਬਾਈ ਹੋਰਾਂ ਨੇ ਹੱਥ ਹੁੱਥ ਮਾਰ ਕੇ ਦੇਖਿਆ ਪੂਰਾ ਲੇਵੇ ਦੇ ਉੱਤੇ, ਕੋਈ ਇਹ 'ਚ ਕੋਈ ਐਕਟੀਵਿਟੀ ਨਹੀਂ ਹੈਗੀ ਐਡੀ ਫਰੈਂਡ। ਬਾਕੀ ਬੱਚਾ ਵੀ ਬਹੁਤ ਸੋਹਣਾ ਹੈਗਾ, ਤੰਦਰੁਸਤ ਬੱਚਾ ਹੈਗਾ।
ਚਾਰ ਦੰਦ ਆ ਜੀ ਮੂੰਹੋਂ, ਚਾਰ ਦੰਦ।
ਠੀਕ ਹੈ ਜੀ। ਦੇਖੋ ਜੀ ਗਾਂ ਪੂਰੀ ਵਧੀਆ ਲੇਵੇ ਦੀ ਤੇ ਪਿੰਡੇ ਦੀ ਗਾਂ ਹੈਗੀ।
ਦੁੱਧ ਵੀ 34 ਕਿਲੋ ਤਿਆਰ ਆ ਜੀ ਹੁਣ।
ਤੇ ਬਾਈ ਜੀ ਦੁੱਧ, ਜੇ ਦੁੱਧ ਦੀ ਗੱਲ ਕਰਦੇ ਹਾਂ ਤਾਂ ਆਪਾਂ ਦੁੱਧ ਕਿੰਨੇ ਲੀਟਰ ਦੇ ਦਿੰਦੀ ਹੈ?
ਦੁੱਧ ਜੀ ਇਹ ਦੇਊਗੀ 35-36 ਲੀਟਰ।
35-36 ਲੀਟਰ।
ਹਾਂ ਜੀ, 33 ਲੀਟਰ ਹੁਣ ਤਿਆਰ ਆ ਜੀ ਇਹਦਾ।
33 ਲੀਟਰ ਹੁਣ ਤਿਆਰ ਹੈ ਤੇ 35 ਤੋਂ ਪਲੱਸ ਜਾਊਗਾ।
ਹਾਂ ਜੀ ਹਾਂ, ਪਲੱਸ ਆਰਾਮਦਾਰੀ ਨਾਲ।
ਠੀਕ ਹੈ, ਲੱਗਦਾ ਵੀ ਹੈ ਬਾਈ ਦੇਖਣ ਨੂੰ ਵੀ ਲੇਵਾ ਚਗਾੜ ਬਹੁਤ ਸੋਹਣਾ ਹੈਗਾ।
ਹਾਂ, ਬਾਕੀ ਜਗਾੜ ਬਹੁਤ ਸੋਹਣਾ ਲੱਗਿਆ ਜੀ,
ਹਾਂ ਬਾਈ, ਗਾਂ ਦਾ
ਹਰੇਕ ਨੂੰ ਇਹੋ ਜਿਹਾ ਥਣ ਨਹੀਂ ਲੱਗਦਾ ਗਾਂ ਨੂੰ।
ਨਹੀਂ ਮਿਲਦੇ ਬਾਈ। ਹਾਂ ਸਹੀ ਗੱਲ ਹੈ।
ਬਾਕੀ ਨਵਾਂ ਅੰਗਾ ਕਿਹੜਾ ਇਹ ਮੌਲੀ ਆ ਗਈ।
ਹਾਂ ਹਾਂ ਹਾਂ। ਤੇ ਬਾਈ ਰੇਟ ਕੀ ਹੈ ਗਾਂ ਦਾ?
ਇਹ ਰੇਟ ਇਹਦਾ 1.25 ਹੈ ਜੀ। ਹਾਂ ਜੀ ਹਾਂ, ਦੂਜਾ ਸੂਆ ਸੂਈ ਹੈ ਜੀ।
1,25,000 ਰੁਪਿਆ, ਦੂਜੇ ਸੂਏ ਆ। ਲਓ ਜੀ, 1,25,000 ਰੁਪਿਆ ਰੇਟ ਹੈਗਾ, ਦੂਜੇ ਸੂਏ ਹੈ ਜੀ ਗਾਂ ਤੇ ਚਾਰ ਮੂੰਹ ਦੰਦ ਹੈ ਜੀ, ਹੱਡ ਪੈਰ ਦੀ ਤਕੜੀ ਹੈ ਤੇ ਚਗਾੜ ਦੇਖੋ ਕਿੰਨਾ ਵਧੀਆ ਹੈਗਾ। 1,25,000 ਰੁਪਿਆ ਰੇਟ ਹੈ ਇਹਦਾ। ਤੇ ਬਾਈ ਹੋਰੀ ਇੱਕ ਗਾਂ ਹੋਰ ਵੀ ਲੈ ਕੇ ਆਏ ਨੇ, ਆਪਾਂ ਉਹਨਾਂ ਬਾਰੇ ਵੀ ਗੱਲਬਾਤ ਕਰਦੇ ਹਾਂ। ਬਾਈ ਜੀ ਇਹ ਗਾਂ ਜਿਹੜੀ ਇਹਦੀ ਡਿਟੇਲ ਦੱਸੋ ਵੀ ਇਹ ਕਿੰਨਵੇਂ ਸੂਏ ਆ?
ਇਹ ਤੀਜਾ ਸੂਆ ਹੁਣ ਸੂਈ ਹੈ ਜੀ, ਪਰਸੋਂ ਸੂਈ ਹੈ, ਮਗਰ ਬੱਸੀ ਹੈ ਇਹਦੇ।
3 ਦਿਨ ਹੋਏ ਆ ਜੀ ਸੂਈ ਨੂੰ ਤੇ ਮਗਰ
ਹਾਂ ਜੀ, ਬੌਲਾ 22 ਕਿਲੋ ਹੁਣ ਬੌਲਾ ਤਿਆਰ ਆ ਜੀ।
22 ਕਿਲੋ
ਹਾਂ, ਦੁੱਧ ਦੇਊਗੀ 32-33 ਲੀਟਰ।
32-33 ਲੀਟਰ ਦੇਊਗੀ।
ਹਾਂ ਜੀ,
ਇਹਦਾ ਵੀ ਦੇਖੋ ਜੀ ਲੇਵਾ ਬਹੁਤ ਸੋਹਣਾ ਲੇਵਾ ਹੈਗਾ,
ਬਾਕੀ ਠੰਡੀ ਮਿੱਠੀ ਬਹੁਤ ਆ ਜੀ।
ਠੰਡੀ ਮਿੱਠੀ ਵੀ ਬਹੁਤ ਆ। ਬਾਈ ਨੇ ਲੇਵੇ ਤੇ ਵੀ ਹੱਥ ਮਾਰ ਕੇ ਦਿਖਾਤਾ ਵੀ ਕੋਈ ਏਦਾਂ ਨਹੀਂ ਹੈਗੀ, ਜਿਹੜਾ ਮਰਜ਼ੀ ਚੋਲੇ ਆ ਕੇ ਇਹਨੂੰ, ਪੂਰੀ ਠੰਡੀ ਹੈਗੀ ਗਾਂ। ਤੇ ਥਣਾ ਥੁਣਾ ਦਾ ਵੀ ਪੂਰਾ, ਹਾਂ ਲੇਵਾ ਸ਼ਾਨਦਾਰ ਹੈ ਜੀ, ਥਣਾ ਥੁਣਾ ਦਾ ਗੈਪ ਪੂਰਾ ਹੈਗਾ।
ਮਗਰ ਮੂਹਰੇ ਓਨਾ ਹੀ ਲੇਵਾ ਲੱਗਿਆ ਇਹਨੂੰ।
ਦੇਖ ਸਕਦੇ ਹਾਂ ਆਪਾਂ ਗਾਂ ਨੂੰ, ਤੋਰਾ ਬਹੁਤ ਸੋਹਣਾ ਗਾਂ ਦਾ।
ਮਗਰ ਬੱਸੀ ਬਹੁਤ,
ਤੇ ਮਗਰ ਬਾਈ ਕਹਿੰਦਾ ਬੱਚੀ ਹੈ,
ਬੱਸੀ ਬਹੁਤ ਪੋਟੜਾ ਮਗਰ ਵੇਖੋ।
ਬਹੁਤ ਸੋਹਣੀ ਤੇ ਤੰਦਰੁਸਤ ਬੱਚੀ ਹੈਗੀ।
ਆ ਦੇਖੋ ਨਾੜਕਾ ਨਾਲ ਬੱਚੀ ਦੀ।
ਹਾਂਜੀ, ਨਾੜੂਆ ਵੀ ਨਾਲ ਆ। ਬਾਈ ਹੋਰਾਂ ਕਹਿੰਦਾ ਵੀ ਪਰਸੋਂ ਹੀ ਸੂਈ ਹੈ ਇਹ ਗਾਂ। ਇਹਦਾ ਬਾਈ ਰੇਟ ਕੀ ਹੈ?
ਇਹਦਾ 1.15 ਜੀ।
ਇਹਦਾ 1.15 ਹੈ, ਤੀਜੇ ਸੂਏ ਹੈ ਜੀ ਤੇ 1,15,000 ਰੁਪਈਆ ਗਾਂ ਦਾ ਰੇਟ ਹੈ।
ਮੰਡੀ ਦਾ ਇਹਦੇ ਨਾਲ ਦਾ 40-40 ਕਰੀ ਜਾਂਦੇ, ਪਰ ਆਪਾਂ ਰੇਟ ਓਨਾ ਹੀ ਕਰਦੇ ਉਹਨਾਂ ਲੈਣ ਦੇਣ ਲਈ।
ਹਾਂਜੀ ਹਾਂਜੀ, ਇਹ ਤਾਂ ਹੈ ਬਾਈ ਗੱਲ, ਮੰਗਣ ਦਾ ਚਲੋ ਜਿੰਨਾ ਮਰਜ਼ੀ ਮੰਗ ਲਓ ਨਾ ਅਗਲਾ। ਇਹਦੇ ਮਗਰ ਬੱਚੀ ਹੈ ਬਾਈ ਤੇ ਦੂਜੀ ਗਾਂ ਮੂਹਰੇ ਬੱਚਾ ਸੀਗਾ।
ਹਾਂ ਜੀ, ਬੱਸੀ ਆ, ਉਹਦਾ ਮਗਰ ਬੱਸਾ ਜੀ।
ਠੀਕ ਆ, ਉਹ ਦੂਜੇ ਸੂਏ ਸੀ, ਇਹ ਤੀਜੇ ਸੂਏ ਆ।
ਇਹ ਤੀਜਾ ਸੂਆ। ਹਾਂ ਜੀ, ਇੱਕੇ ਗਾਉਂ ਦੇ ਪਿੰਡ ਦੀਆਂ ਹੀ ਆ ਜੀ।
ਅੱਛਾ, ਇਹ ਆਪਣੀਆਂ ਬਾਈ ਘਰ ਦੀਆਂ ਹੀ ਪਾਲੀਆਂ ਬੱਚੀਆਂ?
ਹਾਂ ਜੀ, ਘਰ ਦੀਆਂ ਹੀ ਆਪਾਂ।
ਠੀਕ ਹੈ। ਇਹਦੀ ਬਾਈ ਮਾਂ ਥੱਲੇ ਕਿੰਨਾ ਦੁੱਧ ਸੀਗਾ
ਇਹਦਾ ਦਿੱਤਾ ਜੀ ਉਹਨੇ 36-37 ਲੀਟਰ।
ਉਹਦਾ?
ਹਾਂ ਜੀ,
ਠੀਕ ਹੈ, ਸੇਮ ਬਰੀਡ ਹੀ ਹੈ ਜਾਣੀ ਕਿ ਆਪਾਂ ਕਹਿੰਦੇ।
ਸੇਮ ਬਰੀਡ ਹੀ ਆ। ਹਾਂ ਜੀ,
ਠੀਕ ਹੈ। ਤੇ ਬਾਈ ਹੋਰੇ ਕਹਿੰਦੇ ਵੀ ਚੈੱਕ ਕਰ ਲਓ ਜੀ ਗਾਂ, ਰੇਟ ਰੂਟ ਵੀ ਆਪਾਂ ਸਾਰਾ ਕੁਝ ਦੱਸਦੇ ਆ।
ਉਹਦੀ ਮਾਂ ਦਾ ਸੀਗਾ 45-46 ਕਿਲੋ।
ਅੱਛਾ, ਇਹਦਾ ਅਲੱਗ ਸੀਗਾ।
ਹਾਂ ਜੀ,
ਬਹੁਤ ਚੰਗੀਆਂ ਨਸਲ ਦੀਆਂ ਗਾਈਆਂ ਨੇ ਬਾਈ ਹੋਰਾਂ ਕੋਲ। ਤੇ ਬਾਈ ਆਪਾਂ ਸੇਲ ਪਰਚੇਜ ਦਾ ਕਰ ਰਹੇ ਹਾਂ, ਘਰੇ ਹੀ ਪਾਲਦੇ ਆ?
ਨਾ ਘਰੇ ਹੀ ਪਾਲਦੇ ਹਾਂ ਜੀ ਆਪਾਂ।
ਠੀਕ ਹੈ।
ਹਾਂ ਜੀ, ਨਾ ਜੀ ਨਾ, ਜਦੋਂ ਪਸ਼ੂ ਤਿਆਰ ਹੋ ਜਾਂਦਾ 5-6 ਮਹੀਨੇ ਬਾਅਦ ਫੇਰ ਆਈਦਾ।
ਆਈ ਮੰਡੀ ਤੇ ਆਉਣੇ ਬਾਈ? ਠੀਕ ਹੈ, ਵੀ ਘਰੇ ਪਾਲ ਕੇ ਬੱਚੇ ਆਪਾਂ ਜਦੋਂ ਸੇਲ।
ਹਾਂ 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 ਜੀ ਹਾਂ, ਤੋਕੜ ਗੱਭਣ ਲੈ ਲਈਦੀ ਆ ਜੀ। ਹਾਂ ਹਾਂ, ਜਿਹੜੀ ਚੰਗੀ ਮਤਲਬ ਤੋਕੜ ਜੇ 4-5 ਮਹੀਨੇ ਤੋਕੜ ਥੱਲੇ 15-16 ਲੀਟਰ ਦੁੱਧ ਹੈ, ਉਹ ਜਿਹੀ ਲੈਣਾ, ਪਰ ਉਹ 35-36 ਲੀਟਰ ਉਹ ਦੁੱਧ ਦੇ ਦਿੰਦੀ ਆ ਕੇ।
ਠੀਕ ਹੈ ਠੀਕ ਹੈ। ਹਾਂ ਹਾਂ, ਠੀਕ ਹੈ ਠੀਕ ਹੈ।
ਹਾਂ,
ਫਿਰ ਜਾਣੀ ਕਿ ਜਦੋਂ ਵਧੀਆ ਤਿਆਰ ਹੋ ਜਾਂਦੀ ਹੈ ਤਾਂ ਤੁਸੀਂ ਇੱਥੇ ਵੇਚਣ ਆ ਲੈ ਜਾਂਦੇ ਹੋ।
ਤਿਆਰ, ਹਾਂ ਜੀ। ਹਾਂ ਜੀ, ਹਾਂ।
ਤੇ ਘਰੇ ਬਈ ਆਪਣੇ ਕੋਲ ਹੋਰ ਵੀ ਹੈਗੇ ਪਸ਼ੂ?
ਹਾਂ ਜੀ, 7-8 ਪਸ਼ੂ ਹੋਰ ਆ, ਉਹ ਦੁੱਧ ਤੇ ਲਾਏ ਆ।
ਦੁੱਧ ਤੇ ਲਾਏ ਹੋਏ ਆ।
ਹਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ ਦੋਸਤੋ, ਬਾਈ ਹੋਰਾਂ ਨੇ ਪੂਰੀ ਦਿੱਤੀ ਹੈ ਜਾਣਕਾਰੀ ਦੋਨਾਂ ਗਾਈਆਂ ਬਾਰੇ। 1 ਲੱਖ ਤੋਂ ਉੱਪਰ ਪਲੱਸ ਬਾਈ ਹੋਰੇ ਕਹਿੰਦੇ ਸਾਡੇ ਕੋਲ ਚੰਗੀ ਤਰ੍ਹਾਂ ਦੇ ਨਸਲ ਦੇ ਪਸ਼ੂ ਹੁੰਦੇ ਆ। ਤੇ ਬਾਈ ਜੇ ਕਿਸੇ ਨੇ ਘਰੋਂ ਵੀ ਲੈਣਾ ਹੋਵੇ?
ਹਾਂ ਜੀ, ਘਰੇ ਆ ਕੇ ਤਿੰਨ ਡੰਗ ਚਾਰ ਡੰਗ ਚੋ ਕੇ।
ਠੀਕ ਹੈ।
ਹਾਂ ਜੀ। ਖਾਣ ਪੀਣ ਦਾ, ਰਿਹਾਇਸ਼ ਦਾ ਪ੍ਰਬੰਧ ਪੂਰਾ।
ਠੀਕ ਹੈ। ਕਿਹੜਾ ਪਿੰਡ ਦੱਸਿਆ ਜੀ ਬਾਈ?
ਭਾਈ ਭਗਤਾ ਜੀ।
ਭਾਈ ਭਗਤਾ, ਜ਼ਿਲ੍ਹਾ ਬਠਿੰਡਾ।
ਹਾਂ ਜੀ।
ਕੀ ਨਾਮ ਕੀ ਸੀ ਆਪਣਾ ਜੀ?
ਰੇਸ਼ਮ ਸਿੰਘ ਆ ਜੀ।
ਰੇਸ਼ਮ ਸਿੰਘ। ਲਓ ਜੀ, ਕਿਸੇ ਨੇ ਲੈਣੀ ਹੋਵੇ ਨਾ ਗਾਂ ਮੱਝ, ਬਾਈ ਹੋਰੇ ਕਹਿੰਦੇ ਵੀ ਸਾਡੇ ਘਰੇ ਵੀ ਆ ਸਕਦੇ ਹੋ। ਉਹ ਦੂਰੋਂ ਨੇੜੋਂ ਕੋਈ ਆਉਂਦਾ ਤਾਂ ਰਹਿਣ ਦਾ ਵੀ ਕੋਈ ਚੱਕਰ ਨਹੀਂ, ਪੂਰਾ ਪ੍ਰਬੰਧ ਹੈਗਾ ਆਪਣੇ ਕੋਲੇ। ਖਾਣ ਪੀਣ ਦੀ ਕੋਈ ਦਿੱਕਤ ਨਹੀਂ, ਰਹਿਣ ਦੀ ਕੋਈ ਦਿੱਕਤ ਨਹੀਂ। ਤੇ ਗਾਈਆਂ ਬਾਈ ਹੋਰਾਂ ਕੋਲੇ ਪੂਰੀਆਂ ਟੌਪ ਦੀਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਕੋਈ ਮਾੜਾ ਪਸ਼ੂ ਬਾਈ ਹੋਰਾਂ ਕਹਿੰਦੇ ਅਸੀਂ ਲੈ ਕੇ ਆਉਣੇ ਆ। ਵੀ ਘਰੋਂ ਅਸੀਂ ਆਪਦੀਆਂ ਹੀ ਤਿਆਰ ਕਰਦੇ ਆ ਵੱਛੀਆਂ। ਕੋਈ ਤੋਕੜ ਲੈ ਲਈ ਗਾਂ, ਉਹਦਾ ਬੱਚਾ ਅਸੀਂ ਪਾਲ ਕੇ ਵੱਡਾ ਕਰ ਲਿਆ। ਸਾਲ 6 ਮਹੀਨਿਆਂ ਤੋਂ ਕਹਿੰਦੇ ਅਸੀਂ ਇੱਥੇ ਗੇੜਾ ਮਾਰਦੇ ਆ ਤੇ ਚੰਗੀ ਬਰੀਡ ਲੈ ਕੇ ਆਉਣੇ ਆ, ਕੋਈ ਮਾੜਾ ਅਸੀਂ ਪਸ਼ੂ ਨਹੀਂ ਲੈ ਕੇ ਆਉਂਦੇ। ਤੇ ਲੱਖ ਤੋਂ ਪਲੱਸ ਹੈਗੀਆਂ ਨੇ ਜੀ। ਜੇ ਕਿਸੇ ਨੇ ਵੀਰ ਨੇ ਬਾਈ ਹੋਰਾਂ ਕੋਲੇ ਆ ਕੇ ਗਾਈਆਂ ਵਗੈਰਾ ਲੈਣੀਆਂ ਤਾਂ ਇੱਥੇ ਆ ਕੇ ਲੈ ਸਕਦਾ ਹੈਗਾ।
ਇਹ ਤੋਕੜ ਗੱਭਣਾਂ ਲੈਂਦੇ ਆ ਕਹਿੰਦੇ ਜੀ, ਤੋਕੜ ਗੱਭਣਾਂ ਚੰਗੀਆਂ, ਉਹ ਪਾਲ ਕੇ ਫੇਰ ਵੇਚਦੇ ਆ ਜੀ।
ਹਾਂਜੀ, ਬਾਈ ਦੱਸ ਰਹੇ ਨੇ। ਤੇ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਗਾਈਆਂ ਬਾਰੇ ਜਾਣਕਾਰੀ ਦਿੱਤੀ।
ਠੀਕ ਹੈ ਜੀ, ਧੰਨਵਾਦ ਤੁਹਾਡੇ ਚੈਨਲ ਦਾ ਜੀ।
ਤੇ ਦੋਸਤੋ, ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕੀਤੀ ਹੈ ਤੇ ਕਿਉਂਕਿ ਅੱਜ ਦਿਨ ਵੀ ਬਹੁਤ ਸੋਹਣਾ ਹੈਗਾ, ਧੁੱਪ ਧੱਪ ਪੂਰੀ ਨਿਕਲੀ ਹੈ ਤੇ ਗਾਈਆਂ ਅੱਜ ਬਹੁਤ ਸੋਹਣੀਆਂ ਸੋਹਣੀਆਂ ਦੇਖਣ ਨੂੰ ਮਿਲਦੀਆਂ ਨੇ ਇੱਥੇ ਅੱਜ, ਕਿਉਂਕਿ ਡੱਬਵਾਲੀ ਮੰਡੀ ਬਹੁਤ ਜ਼ਿਆਦਾ ਵੱਡੀ ਮੰਡੀ ਹੈ ਇਹ ਤੇ ਬਹੁਤ ਦੂਰੋਂ ਨੇੜਿਓਂ ਇੱਥੇ ਲੋਕ ਆਉਂਦੇ ਨੇ ਆਪਣੇ ਪਸ਼ੂਆਂ ਨੂੰ ਵੇਚਣ ਵਾਸਤੇ ਤੇ ਖਰੀਦਣ ਵਾਸਤੇ। ਤੇ ਪੂਰੀ ਭਰੀ ਹੈ ਜੀ ਮੰਡੀ। ਅੱਜ ਰੇਟ ਵੀ ਕਹਿੰਦੇ ਚੰਗਾ ਹੈਗਾ, ਇੱਥੇ ਚੰਗੇ ਪਸ਼ੂ ਮਿਲਦੇ ਆ ਜੀ। ਹੋਰ ਕਿਸੇ ਵੀ ਵੀਰ ਨੇ ਕੋਈ ਮੱਝ ਗਾਂ ਲੈਣੀ ਹੈ ਤਾਂ ਇੱਥੇ ਮੰਡੀ ਤੇ ਆ ਕੇ ਮੱਝਾਂ ਗਾਵਾਂ ਨੂੰ ਵੇਚ ਸਕਦਾ ਜੀ, ਖਰੀਦ ਸਕਦਾ ਹੈਗਾ, ਕਿਉਂਕਿ ਮੰਡੀ ਬਹੁਤ ਵਧੀਆ ਹੈ ਤੇ ਰੇਟ ਵੀ ਚੰਗੇ ਆ ਤੇ ਦਿਨ ਵੀ ਹੁਣ ਖੁੱਲ੍ਹ ਗਏ ਨੇ, ਧੁੱਪਾਂ ਧਾਪਾਂ ਲੱਗਦੀਆਂ ਨੇ। ਬਹੁਤ ਬਹੁਤ ਧੰਨਵਾਦ ਜੀ।